ਸਜ਼ਾਵਾਂ ਪੂਰੀਆਂ ਕਰ ਚੁੱਕੇ ਬੰਦੀ ਸਿੰਘਾਂ ਦੀ ਰਿਹਾਈ ਦੇ ਲਈ ਪਿਛਲੇ ਕਈ ਸਾਲਾਂ ਤੋਂ ਭੁੱਖ ਹੜਤਾਲ ਤੇ ਬੈਠੇ ਬਾਪੂ ਸੂਰਤ ਸਿੰਘ ਦੀ ਯੂਨਾਈਟਡ ਅਕਾਲੀ ਦਲ ਦੇ ਕਾਨੂੰਨੀ ਸਲਾਹਕਾਰ ਬਣੇ ਕੇਵਲਪ੍ਰੀਤ ਸਿੰਘ ਦੇਤਵਾਲ। ਜ਼ਿਕਰਯੋਗ ਹੈ ਕਿ ਬਾਪੂ ਸੂਰਤ ਸਿੰਘ ਹਸਪਤਾਲ ਦੇ ਵਿੱਚ ਭਰਤੀ ਕੀਤੇ ਗਏ ਨੇ ਅਤੇ ਬਾਪੂ ਸੂਰਤ ਸਿੰਘ ਜੀ ਨੇ ਖੁਦ ਐਡਵੋਕੇਟ ਕੇਵਲਪ੍ਰੀਤ ਸਿੰਘ ਦੇ ਸਰੋਪਾ ਪਾ ਕੇ ਉਹਨਾਂ ਨੂੰ ਨਿਯੁਕਤੀ ਪੱਤਰ ਆਪਣੇ ਹੱਥੀਂ ਸੌਂਪਿਆ। ਇਸ ਮੌਕੇ ਤੇ ਯੂਨਾਈਟਡ ਅਕਾਲੀ ਆਗੂ ਜਤਿੰਦਰ ਸਿੰਘ ਨੇ ਦੱਸਿਆ ਕਿ ਅੱਜ ਤੋਂ ਬਾਅਦ ਐਡਵੋਕੇਟ ਕੇਵਲਪ੍ਰੀਤ ਸਿੰਘ ਸਾਡੇ ਕਾਨੂੰਨੀ ਸਲਾਹਕਾਰ ਹੋਣਗੇ।
ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਯੂਨਾਈਟਿਡ ਅਕਾਲੀ ਦਲ ਪੰਜਾਬ ਦਾ ਲੀਗਲ ਐਡਵਾਈਜ਼ਰ ਬਣਨ ਬਣਨ ਦੇ ਵਿੱਚ ਬਹੁਤ ਮਾਣ ਮਹਿਸੂਸ ਕਰਦਾ ਹਾਂ। ਮੈਂ ਸਮੁੱਚੀ ਲੀਡਰਸ਼ਿਪ ਦਾ, ਖਾਸ ਕਰਕੇ ਬਾਪੂ ਸੂਰਤ ਸਿੰਘ ਖਾਲਸਾ ਜੀ ਦਾ ਅਤੇ ਈਸੜੂ ਸਾਹਿਬ ਦਾ, ਜੋ ਕਿ ਸਾਡੀ ਪਾਰਟੀ ਦੇ ਜਨਰਲ ਸਕੱਤਰ ਨੇ, ਕਿਉਂਕਿ ਇਹਨਾਂ ਨੇ ਮੈਨੂੰ ਇਹ ਨਿਮਾਣੇ ਜਿਹੇ ਨੂੰ ਇਹ ਮਾਣ ਬਖਸ਼ਿਆ ਅਤੇ ਮੈਂ ਪਾਰਟੀ ਦੇ ਵਿੱਚ ਜੋ ਤਨ ਮਨ ਦੇ ਧਨ ਦੇ ਨਾਲ ਜੋ ਵੀ ਸੇਵਾ ਪਾਰਟੀ ਲਾਊਗੀ, ਮੈਂ ਅੱਗੇ ਤੋਂ ਪ੍ਰੋਪਰ ਤੌਰ ਦੇ ਉੱਤੇ ਇੱਕ ਸਿਪਾਹੀ ਬਣ ਕੇ ਕੰਮ ਕਰਾਂਗਾ। ਅਤੇ ਇਸ ਤਰ੍ਹਾਂ ਹੀ ਮੈਂ ਸਾਰੇ ਇੱਕ ਜਿਵੇਂ ਵੀ ਇਹ ਪਾਰਟੀ ਦਾ ਜੋ ਵੀ ਪ੍ਰੋਗਰਾਮ ਉਲੀਕਿਆ ਜਾਊਗਾ ਅਤੇ ਉਹਦੇ ਵਿੱਚ ਜਿੰਨੀ ਵੀ ਮੇਰੀਆਂ ਜੋ ਲੀਗਲ ਸੇਵਾਵਾਂ ਲੈਣਗੇ, ਪਾਰਟੀ ਲਊਗੀ, ਅਤੇ ਮੈਂ ਉਹ ਹਰ ਦਮ ਹਰ ਸਮੇਂ ਦਿਨ ਪਰ ਰਾਤ ਕਰਕੇ ਮਿਹਨਤ ਕਰਾਂਗਾ ਅਤੇ ਪਾਰਟੀ ਨੂੰ ਉੱਪਰ ਬੁਲੰਦੀਆਂ ਤੱਕ ਲੈ ਕੇ ਜਾਵਾਂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ। ਮੈਂ ਭਾਈ ਜਤਿੰਦਰ ਸਿੰਘ ਈਸੜੂ, ਸਕੱਤਰ ਜਨਰਲ, ਯੂਨਾਈਟਡ ਅਕਾਲੀ ਦਲ।
ਹਾਂਜੀ, ਪਿਆਰਿਓ,
ਅੱਜ ਅਸੀਂ ਮਾਣ ਮਹਿਸੂਸ ਕਰ ਰਹੇ ਹਾਂ ਪਾਰਟੀ ਲੈਵਲ 'ਤੇ ਕਿ ਸਾਡੀ ਇਸ ਪਾਰਟੀ ਦੇ ਅੰਦਰ, ਯੂਨਾਈਟਡ ਅਕਾਲੀ ਦਲ ਦੇ ਵਿੱਚ ਬਹੁਤ ਹੀ ਸੀਨੀਅਰ ਐਡਵੋਕੇਟ ਸਰਦਾਰ ਕੇਵਲਪ੍ਰੀਤ ਸਿੰਘ ਜੀ ਦੇਤਵਾਲ ਸ਼ਾਮਲ ਹੋਏ ਨੇ ਤੇ ਅਸੀਂ ਜਥੇਬੰਦੀ ਵੱਲੋਂ ਜੋ ਉਹਨਾਂ ਦੇ ਮਾਣ ਤੇ ਸਨਮਾਨ ਦੇ ਵਜੋਂ ਉਹਨਾਂ ਨੂੰ ਅਹੁਦਾ ਦੇ ਕੇ ਆਪਣੇ ਆਪ ਨੂੰ ਮਹਿਸੂਸ ਕਰਦੇ ਹਾਂ, ਉਹ ਸਾਡੀ ਜਥੇਬੰਦੀ ਦੇ ਲੀਗਲ ਐਡਵਾਈਜ਼ਰ ਦੀ ਸੇਵਾਵਾਂ ਸਾਨੂੰ ਦੇ ਕੇ ਇਹ ਨਿਵਾਜਣਗੇ ਤੇ ਵੱਡੀ ਆਸ ਹੈ ਕਿ ਇਹਨਾਂ ਦੇ ਆਉਣ ਦੇ ਨਾਲ, ਇਹਨਾਂ ਦੀ ਸੇਵਾ ਮਿਲਣ ਦੇ ਨਾਲ ਸਾਨੂੰ ਜੋ ਯੂਨਾਈਟਡ ਅਕਾਲੀ ਦਲ ਆ, ਉਹ ਉੱਚੀਆਂ ਬੁਲੰਦੀਆਂ ਛੂਹੇਗਾ।
ਵਾਹਿਗੁਰੂ ਖਾਲਸਾ ਵਾਹਿਗੁਰੂ ਪਛਾਣ ਰਹੇ ਜੀ। ਹੁਕਮ ਤਾਂ ਤੁਹਾਨੂੰ ਦੱਸਿਆ ਹੋਣਾ ਇਹਨਾਂ ਨੂੰ। ਹੁਣ ਤੁਸੀਂ ਕਿੱਥੇ ਹੋ? ਕਿੰਨਾ ਟਾਈਮ ਲੱਗੂਗਾ? ਇਹਦਾ ਹੁਣ ਤਾਂ ਤੁਹਾਨੂੰ ਉਡੀਕ ਕੇ ਨਾ ਇੱਕ ਵਜੇ ਦਾ ਟਾਈਮ ਸੀਗਾ, ਹੁਣ ਤਾਂ ਡੇਢ ਵਜੇ ਇਹਨਾਂ ਨੂੰ ਸਨਮਾਨਿਤ ਕਰਤਾ।
ਤੇ ਸਾਨੂੰ ਅੱਜ ਵਰਤਮਾਨ ਸਮੇਂ ਦੇ ਵਿੱਚ ਬੜੀ ਇਸ ਗੱਲ ਦੀ ਘਾਟ ਮਹਿਸੂਸ ਹੋ ਰਹੀ ਸੀ ਤੇ ਸੁਹਿਰਦ ਸੱਜਣ, ਸਮਰਪਿਤ ਭਾਵਨਾ ਵਾਲੇ ਸੱਜਣਾਂ ਦੀ ਅੱਜ ਕ ਕਮੀ ਆ ਤੇ ਸਾਨੂੰ ਮਾਣ ਹੋਇਆ ਕਿ ਅੱਜ ਇਸ ਸਮਰਪਿਤ ਤੇ ਸੁਹਿਰਦ ਸੱਜਣ ਸਾਡੀ ਜਥੇਬੰਦੀ ਵਿੱਚ ਆਏ ਨੇ ਤੇ ਅਸੀਂ ਆਸ ਕਰਦੇ ਹਾਂ ਵੀ ਇਹਨਾਂ ਦੀਆਂ ਸੇਵਾਵਾਂ ਦੇ ਨਾਲ ਅਸੀਂ ਹੋਰ ਵੀ ਅੱਗੇ ਤਰੱਕੀਆਂ ਕਰਾਂਗੇ।
ਹਾਂਜੀ, ਫੋਟੋ ਲੈ ਲੈਣ ਚੈਨਲ ਨੂੰ Facebook ਦੇ ਰਹੇ ਆ ਦੇਣਾ।
Live Tej channel ਦੇ ਲਈ ਅਜੇ ਪਾਬਾ ਦੀ ਵਿਸ਼ੇਸ਼ ਰਿਪੋਰਟ।